ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਉਹ ਇਹ ਹੈ, ਪਹਿਲਾਂ ਸੁਣਦੇ ਹੁੰਦੇ ਵੀ ਜਿਹੜਾ ਪੂਰਾ ਗੁਰੂ ਹੁੰਦਾ ਨਾ, ਉਹ ਪੈਰ ਪੈਰ ਤੇ ਸੰਭਾਲ ਕਰਦਾ ਹੈ, ਪੈਰ ਪੈਰ ਤੇ ਗਾਈਡ ਕਰਦਾ ਹੈ ਵੀ ਇੱਧਰ ਨਹੀਂ ਜਾਣਾ, ਇੱਧਰ ਜਾਣਾ, ਜਾਣੀ ਉਹਨੂੰ ਗਲਤ ਪਾਸੇ ਜਾਣ ਹੀ ਨਹੀਂ ਦਿੰਦਾ। ਪੂਰਨ ਫਕੀਰ ਗਲਤ ਪਾਸੇ ਨਹੀਂ ਜਾਣ ਦਿੰਦਾ ਆਪਦੇ ਸਿੱਖ ਨੂੰ, ਜਿਹੜਾ ਉਹਨੂੰ ਦਿਲੋਂ ਧਿਆਉਂਦਾ, ਜਿਹੜਾ ਉਹਦੀ ਮੂਰਤ ਫੋਟੋ ਆਪਦੇ ਦਿਲ 'ਚ ਵਸਾ ਲੈਂਦਾ, ਹਰ ਵਕਤ ਉਹਨੂੰ ਯਾਦ ਕਰਦਾ, ਬਸ ਫਿਰ ਉਹ ਵੀ ਪਲ ਪਲ ਰਾਖੀ ਕਰਦਾ। ਤੇ ਹੁਣ ਰੱਬ ਧਰਤੀ ਤੇ ਆਇਆ ਹੋਇਆ, ਜਿਹੜਾ ਵੀ ਉਹਨੂੰ ਸੱਚੇ ਦਿਲੋਂ ਯਾਦ ਕਰਦਾ, ਚਾਹੇ ਉਹ ਕਿਤੇ ਵੀ ਹੋਵੇ, ਗੁਰੂ ਪਿਤਾ ਜੀ ਦੇ ਬਚਨ ਹੈ, ਚਾਹੇ ਜਿੱਥੇ ਮਰਜ਼ੀ ਹੋਵੇ, ਤਰਲੋਕੀਓਂ ਪਾਰ ਹੋਵੇ, ਹਜ਼ਾਰਾਂ ਕਿਲੋਮੀਟਰ ਹੋਵੇ, ਲੱਖਾਂ ਕਿਲੋਮੀਟਰ ਹੋਵੇ, ਜਿਹੜਾ ਸੱਚੇ ਦਿਲੋਂ ਯਾਦ ਕਰਦਾ ਉਹਨੂੰ ਫਿਰ ਪ੍ਰਗਟ ਹੋ ਕੇ ਉੱਥੇ ਹੀ ਪੂਰਾ ਸਤਿਗੁਰ ਉਹਦੀ ਰਾਖੀ ਕਰਦਾ ਹੁੰਦਾ, ਉਹਦੀ ਸੰਭਾਲ ਕਰਦਾ ਹੁੰਦਾ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਧਰਤੀ ਤੇ ਰੱਬ ਆਇਆ ਹੋਇਆ, ਧਰਤੀ ਤੇ ਸੱਚਖੰਡ ਦਾ ਨਮੂਨਾ ਬਣਾਊਗਾ, ਜਾਣੀ ਧਰਤੀ ਨੂੰ ਸਵਰਗ ਜੰਨਤ ਬਣਾਊਗਾ, ਸਤਯੁਗ ਲੈ ਕੇ ਆਊਗਾ। ਜਦੋਂ ਸਤਯੁਗ ਆ ਗਿਆ, ਬਸ ਫਿਰ ਸੱਚਖੰਡ ਵੀ ਆ ਗਿਆ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੇਰਾਂ ਅਜਮਾ ਕੇ ਦੇਖੋ ਤੁਸੀਂ, ਕੇਰਾਂ ਅਜਮਾ ਕੇ ਤਾਂ ਦੇਖ ਲਓ, ਸੱਚੇ ਦਿਲੋਂ ਧਿਆ ਕੇ ਤਾਂ ਦੇਖ ਲਓ। ਲੋਕਾਂ ਦੇ ਭਾਅ ਦਾ ਜੇਲ੍ਹ 'ਚ ਹੈ ਉਹ, ਪਰ ਜਿਹੜਾ ਸੱਚੇ ਦਿਲੋਂ ਧਿਆਉਂਦਾ ਉਹਦੇ ਹਿਰਦੇ 'ਚ ਬੈਠਾ, ਹਿਰਦੇ 'ਚ, ਹਿਰਦੇ 'ਚ ਬੈਠਾ ਉਹਦੇ, ਉਹਨੂੰ ਹਰ ਵਕਤ ਗਾਈਡ ਕਰਦਾ ਵੀ ਇੱਧਰ ਨਹੀਂ ਇੱਧਰ ਜਾਣਾ, ਇੱਧਰ ਨਹੀਂ ਇੱਧਰ ਜਾਣਾ। ਮੈਨੂੰ ਗਾਈਡ ਕਰਦਾ, ਮੇਰੇ ਵਰਗੇ ਲੱਖਾਂ ਹੀ ਹੋਰ ਨੇ, ਲੱਖਾਂ ਹੀ ਨੇ, ਇੱਕ ਅੱਧਾ ਨਹੀਂ, ਜਿਨ੍ਹਾਂ ਨੂੰ ਗਾਈਡ ਕਰਦਾ, ਪਲ ਪਲ ਤੇ ਸੰਭਾਲ ਕਰਦਾ। ਉਸ ਮੌਕੇ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਸੱਚੇ ਸਤਿਗੁਰ ਨੇ ਕਿਰਪਾ ਕਰਕੇ ਆਪ ਹੀ ਲਿਖਾਈ ਹੈ। ਲਓ ਜੀ ਸੁਣੋ। ਅਸਲੀ ਦੇ ਵੱਲ ਕਦਮ ਵਧਾ ਕੇ ਇੱਕ ਵਾਰੀ ਅਜਮਾ ਕੇ ਤਾਂ ਦੇਖ ਲੋ, ਅਸਲੀ ਨੂੰ ਸੱਚੇ ਦਿਲੋਂ ਧਿਆ ਕੇ ਅਜਮਾ ਕੇ ਤਾਂ ਵੇਖ ਲੋ, ਪੈਰ ਪੈਰ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ ਦੁਨੀਆ ਦਾ ਬਣਜਾਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ। ਪਲ ਦੇ ਵਿੱਚ ਦੁੱਖ ਦਰਦ ਨਿਵਾਰੇ, ਅਜਮਾ ਕੇ ਤਾਂ ਵੇਖ ਲੋ। ਸੰਗਤ ਪਲ ਦੇ ਵਿੱਚ ਉਹ ਦੁੱਖ ਦਰਦ ਨਿਵਾਰੇ, ਇੱਕ ਵਾਰੀ ਅਜਮਾ ਕੇ ਤਾਂ ਵੇਖ ਲੋ। ਡੁੱਬਦਿਆਂ ਨੂੰ ਪਲ ਦੇ ਵਿੱਚੋਂ ਤਾਰੇ, ਅਜਮਾ ਕੇ ਤਾਂ ਵੇਖ ਲੋ। ਡੁੱਬਦਿਆਂ ਨੂੰ ਪਲ ਵਿੱਚ ਲਾਏ ਕਿਨਾਰੇ, ਅਜਮਾ ਕੇ ਤਾਂ ਵੇਖ ਲੋ। ਪੈਰ ਪੈਰ ਤੇ ਸੰਭਾਲ ਹੈ ਕਰਦਾ, ਆਓ ਸਾਸ ਸਾਸ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ ਦੁਨੀਆ ਦਾ ਬਣਜਾਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ। ਸਤਯੁਗ ਹੈ ਲੈ ਕੇ ਆਉਣਾ ਅਸਲੀ ਗੁਰੂ ਪਿਆਰੇ ਨੇ। 101% ਸੱਚ ਹੈ, ਵਾਅਦਾ ਕਰਦਿਆਂ ਵੀ ਸਤਯੁਗ ਲੈ ਕੇ ਆਉਣਗੇ ਪਿਤਾ ਜੀ, ਬੇਸੰਸ ਰਹੋ, ਲੈ ਕੇ ਆਉਣਗੇ, ਹੌਸਲੇ ਬੁਲੰਦ ਰੱਖੋ, ਲੈ ਕੇ ਆਉਣਗੇ। ਸਤਯੁਗ ਹੈ ਲੈ ਕੇ ਆਉਣਾ ਅਸਲੀ ਗੁਰੂ ਪਿਆਰੇ ਨੇ। ਧਰਤੀ ਨੂੰ ਸੱਚ ਖੰਡ ਬਣਾਉਣਾ ਦੁਨੀਆ ਦੇ ਬਣਜਾਰੇ ਨੇ। ਆਹੋ ਧਰਤੀ ਨੂੰ ਸੱਚ ਖੰਡ ਬਣਾਉਣਾ ਰੱਬ ਜੱਟ ਜੀ ਪਿਆਰੇ ਨੇ। ਪੈਰ ਪੈਰ ਤੇ ਸੰਭਾਲ ਹੈ ਕਰਦਾ, ਆਹੋ ਪੈਰ ਪੈਰ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ, ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ। ਸੰਗਤ ਦੇ ਵਿੱਚ ਜਲਦ ਹੈ ਆਉਣਾ ਰੱਬ ਜੱਟ ਜੀ ਪਿਆਰੇ ਨੇ। ਲੋਕੋ, ਸੰਗਤ ਦੇ ਵਿੱਚ ਜਲਦ ਹੈ ਆਉਣਾ ਰੱਬ ਜੱਟ ਜੀ ਪਿਆਰੇ ਨੇ। ਦੁਨੀਆ ਦਾ ਹੈ ਦੁੱਖ ਦਰਦ ਮਿਟਾਉਣਾ ਦੁਨੀਆ ਦੇ ਬਣਜਾਰੇ ਨੇ। ਆ ਕੇ ਦੁਨੀਆ ਦਾ ਦੁੱਖ ਦਰਦ ਮਿਟਾਉਣਾ ਦੁਨੀਆ ਦੇ ਬਣਜਾਰੇ ਨੇ। ਪੈਰ ਪੈਰ ਤੇ ਸੰਭਾਲ ਹੈ ਕਰਦਾ, ਆਓ ਸਾਸ ਸਾਸ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ। ਪਲ ਪਲ ਹੈ ਉਹ ਰਾਖੀ ਕਰਦਾ, ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੀ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ। ਰੱਬ ਜੱਟ ਦੇ ਨਾਲ ਅਸਲੀ ਆੜੀ ਦਿਲੋਂ ਜਿਹੜਾ ਵੀ ਪਾਉਂਦਾ ਹੈ। ਸੰਗ ਤੇ ਰੱਬ ਜੱਟ ਨਾਲ ਅਸਲੀ ਆੜੀ ਜਿਹੜਾ ਵੀ ਦਿਲੋਂ ਪਾਉਂਦਾ ਹੈ, ਔ ਜਿਹੜਾ ਵੀ ਦਿਲੋਂ ਪਾਉਂਦਾ ਹੈ, ਪਾਉਂਦਾ ਹੈ ਜੋ ਪੱਕੀ ਆੜੀ ਦਿਲ ਦੇ ਵਿੱਚ ਵਸਾਉਂਦਾ ਹੈ। ਕੱਲੀ ਊਈਂ ਨਹੀਂ ਆੜੀ ਪਾਉਣੀ, ਦਿਲ 'ਚ ਵਸਾਉਣਾ, ਜਾਣੀ ਉਹਦੀ ਮੂਰਤ ਦਿਲ 'ਚ ਵਸਾਉਣੀ ਹੈ। ਗੁਰਬਾਣੀ 'ਚ ਵੀ ਆਉਂਦਾ ਵੀ ਮੂਰਤ ਨੂੰ ਦਿਲ 'ਚ ਵਸਾ ਕੇ ਰੱਖੋ, ਫੇਰ ਗੱਲ ਬਣੂਗੀ, ਐਵੇਂ ਨਹੀਂ ਬਣਦੀ। ਪਾਉਂਦਾ ਹੈ ਜੋ ਪੱਕੀ ਆੜੀ ਦਿਲ ਦੇ ਵਿੱਚ ਵਸਾਉਂਦਾ ਹੈ, ਪੈਰ ਪੈਰ ਤੇ ਸੰਭਾਲ ਹੈ ਕਰਦਾ, ਆਓ ਪੈਰ ਪੈਰ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ, ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ। ਕਾਨੇ ਕੇ ਬਲਬੀਰ ਸਿੰਘ ਨੇ ਆੜੀ ਪੂਰੇ ਦੇ ਨਾਲ ਪਾਈ ਐ। ਸੰਗ ਤੇ ਕਾਨੇ ਕੇ ਬਲਬੀਰ ਸਿੰਘ ਨੇ ਆੜੀ ਪੂਰੇ ਦੇ ਨਾਲ ਪਾਈ ਐ। ਰੱਬ ਜੱਟ ਦੀ ਮੂਰਤ ਪਿਆਰੀ ਪਿਆਰੀ ਆ ਹਿਰਦੇ ਵਿੱਚ ਵਸਾਈ ਐ। ਰੱਬ ਜੱਟ ਦੀ ਮੂਰਤ ਪਿਆਰੀ ਪਿਆਰੀ ਹਿਰਦੇ ਵਿੱਚ ਵਸਾਈ ਐ। ਪੈਰ ਪੈਰ ਤੇ ਸੰਭਾਲ ਹੈ ਕਰਦਾ, ਆ ਪੈਰ ਪੈਰ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ। ਸੰਗ ਤੇ ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ, ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੀ ਪਿਆਰਾ ਜੀ, ਪੈਰ ਪੈਰ ਤੇ ਸੰਭਾਲ ਹੈ ਕਰਦਾ, ਪੈਰ ਪੈਰ ਤੇ ਸੰਭਾਲ ਹੈ ਕਰਦਾ ਅਸਲੀ ਗੁਰੂ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ ਦੁਨੀਆ ਦਾ ਬਣਜਾਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ ਰੱਬ ਜੱਟ ਜੋ ਪਿਆਰਾ ਜੀ, ਪਲ ਪਲ ਹੈ ਉਹ ਰਾਖੀ ਕਰਦਾ।
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਨੂੰ ਵੀ ਗੁਰੂ ਪਿਤਾ ਜੀ ਗਾਈਡ ਕਰਦੇ ਆ, ਪਲ ਪਲ ਕਰਦੇ ਆ, ਲੱਖਾਂ ਨੂੰ ਹੀ, ਮਾੜਾ ਜਿਹਾ ਇਸ਼ਾਰਾ ਤਾਂ ਜ਼ਰੂਰ ਕਰਿਓ। ਨਾਅਰਾ ਹੀ ਲਿਖ ਦਿਓ, ਨਾ ਦੱਸਿਓ, ਨਾਅਰਾ ਲਿਖ ਦਿਓ, ਮੈਂ ਇੰਨੇ 'ਚ ਹੀ ਸਮਝ ਜੂੰਗਾ ਵੀ ਹਾਂ, ਇਹਨੂੰ ਵੀ ਗਾਈਡ ਕਰਦਾ, ਇਹਨੂੰ ਵੀ ਗਾਈਡ ਕਰਦਾ। ਇੱਕ ਨੂੰ ਨਹੀਂ ਕਰਦਾ, ਲੱਖਾਂ ਨੂੰ ਹੀ ਕਰਦਾ। ਜਦੋਂ ਮੈਂ ਦੱਸੀ ਜਾਂਦਾ ਵੀ ਮੈਨੂੰ ਗਾਈਡ ਕਰਦਾ ਵੀ ਬੇਟਾ ਇੱਧਰ ਨਹੀਂ ਜਾਣਾ, ਇੱਧਰ, ਇੱਧਰ ਨਹੀਂ ਜਾਣਾ, ਇੱਧਰ, ਪਲ ਪਲ ਤੇ ਗਾਈਡ ਕਰਦਾ, ਪਲ ਪਲ ਤੇ ਰਾਖੀ ਕਰਦਾ, ਪੈਰ ਪੈਰ ਤੇ ਸੰਭਾਲ ਕਰਦਾ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਤੋਂ ਅੱਗੇ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਇਹ ਫੇਰ ਹੀ ਜਾਊ ਜੇ ਸ਼ੇਅਰ ਕਰੋਗੇ। ਤੁਹਾਡਾ ਇੱਕ ਸ਼ੇਅਰ ਤੁਹਾਨੂੰ ਖਾਨੀ ਕਿੰਨੀਆਂ ਕੁ ਖੁਸ਼ੀਆਂ ਲੈ ਕੇ ਆਊ, ਕਿੰਨੇ ਕੁ ਜੀਵਾਂ ਨੂੰ ਗੁਰੂ ਦੇ ਨਾਲ ਜੋੜੂਗਾ। ਆਪਾਂ ਗੁਰੂ ਪਿਤਾ ਜੀ ਦੀ ਆਨ, ਬਾਨ, ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।